ਲਓ ਜੀ, ਖਾਣਾ ਆ ਗਿਆ। ਵੀਅਤਨਾਮ ਵਾਲੇ ਸੇਵਾ ਚੰਗੀ ਕਰਦੇ ਆ। ਪਹਿਲਾਂ ਵੀ ਪਾਣੀ ਪੂਣੀ ਦੇ ਕੇ ਗਏ ਆ, ਪੈਗ ਪੁੱਗ ਵਾਲਿਆਂ ਨੂੰ ਪੈਗ ਪੁੱਗ ਦੇ ਕੇ ਗਏ ਆ, ਨਾਲ ਰੋਸਟਡ ਨਟਸ ਦੇ ਕੇ ਗਏ ਆ। ਆਹ ਹੁਣ ਵੈਜੀਟੇਰੀਅਨ ਖਾਣਾ ਦੇ ਕੇ ਗਏ ਆ। ਖਾਣੇ ਦੇ ਵਿੱਚ ਦੇਖਦੇ ਆ ਕੀ ਆ, ਪਰ ਮੈਨੂੰ ਲੱਗਦਾ ਵੀ ਸੇਵਾ ਚੰਗੀ ਕਰਦੇ ਆ।
This is Hindu meal.
ਗਰਮ ਆ ਖਾਣਾ, ਹੌਟ ਹੌਟ, ਪੂਰਾ ਗਰਮਾ ਗਰਮ ਖਾਣਾ ਮੁੰਡਾ ਕਹਿੰਦਾ। ਤੇ 2 ਘੰਟੇ ਤੋਂ ਉੱਤੇ ਹੋ ਗਏ ਆ ਥੋੜ੍ਹੇ ਜਿਹੇ ਫਲਾਈਟ ਚੱਲੀ ਨੂੰ, 3 ਘੰਟੇ ਦੇ ਕਰੀਬ ਸਮਾਂ ਰਹਿ ਗਿਆ ਹਲੇ। ਬਰਮਾ ਦੇ ਵਿੱਚ ਚੱਲ ਰਿਹਾ ਇਸ ਵੇਲੇ, ਮਿਆਂਮਾਰ ਬਰਮਾ, ਲਾਓਸ ਦੇ ਵਿੱਚ ਦੀ ਹੁੰਦਾ ਹੋਇਆ ਬਰਮਾ 'ਚ ਆ ਗਏ। ਹੁਣ ਬੰਗਲਾਦੇਸ਼ 'ਚ ਐਂਟਰ ਕਰੂਗਾ ਤੇ ਫਿਰ ਇੰਡੀਆ 'ਚ। ਆ ਦਿਖਾਈ ਬਈ ਕੀ ਆ ਵਿੱਚ। ਸੇਵੀਆਂ ਦਾ ਖਹਿੜਾ ਨਹੀਂ ਛੱਡਦੇ ਇਹ। ਲੈ, ਚਨੇ ਨਾਲ ਸੇਵੀਆਂ।
ਨਾਲ ਆ ਵੀ
ਆਹ ਰੋਟੀ ਆ, ਇਹ ਰੋਟੀ ਇਕੱਠੀ ਜਿਹੀ ਕਰਕੇ ਨਾ ਵੈਕਿਊਮ ਕੀਤੀ ਹੋਈ ਆ ਰੋਟੀ।
Veg on, we have only veg. No.
ਪਹੁੰਚ ਗਏ ਜੀ ਦਿੱਲੀ।
Have very good comment. Excellent.
ਚਲੋ, ਬਾਏ ਬਾਏ। ਚੱਲ ਵੀ ਚੱਲ ਕੇ ਨਾ ਸਫਾਈ ਵਾਲੀ ਟੀਮ ਸਾਰੀ ਖੜ੍ਹੀ ਆ, ਰੈਡੀ ਕਰਨ ਵਾਲੇ ਫਿਰ ਖੜ੍ਹੇ ਆ, ਤਿਆਰ ਆ ਬੰਦੇ ਵਿਚਾਰੇ ਰੈਡੀ ਕਰਨ ਲਈ ਤਿਆਰ ਖੜ੍ਹੇ। 40 ਮਿੰਟ ਖੜ੍ਹਨਾ ਕਹਿੰਦੇ ਜਹਾਜ਼ ਸਾਰੇ। 40 ਮਿੰਟਾਂ ਦੇ ਵਿੱਚ ਜਹਾਜ਼ ਫੇਰ ਵਾਪਸ ਹਨੋਈ ਨੂੰ ਚਲਿਆ ਜਾਣਾ। ਲੈ ਭਾਈ, ਪਹੁੰਚ ਗਏ ਦਿੱਲੀ। दिल्ली में आपका स्वागत है। बाहर का तापमान 34 डिग्री है। 34 ਡਿਗਰੀ ਬੋਲਿਆ ਉਹਨੇ।